ਦਰਬਾਰ ਸਾਹਿਬ ਦੇ ਵਿੱਚ ਅਰਚਨਾ ਮਕਵਾਨਾ ਨਾਮ ਦੀ ਕੁੜੀ ਜਿਹੜੀ ਯੋਗਾ ਕਰਦੀ ਆ, ਉਸ ਤੋਂ ਬਾਅਦ ਇੱਕ ਚਰਚਾ ਛਿੜ ਗਈ ਆ ਜੀ, ਇੱਕ ਕੰਟਰੋਵਰਸੀ ਜਿਹੜੀ ਆ ਸ਼ੁਰੂ ਹੋ ਗਈ ਆ। ਇਹਦਾ ਪੱਖ ਕੀ ਆ ਕੁੜੀ ਦਾ, ਇਹਦਾ ਕੀ ਕਹਿਣਾ ਇਸ ਚੀਜ਼ ਨੂੰ ਲੈ ਕੇ? ਉਧਰੋਂ ਜਿਹੜੇ ਆ sgpc ਦੇ ਵੱਲੋਂ ਐਫ ਆਈ ਆਰ ਕਰਵਾ ਦਿੱਤੀ ਗਈ ਆ, ਇਹਨੂੰ ਪੁਲਿਸ ਪ੍ਰੋਟੈਕਸ਼ਨ ਵੀ ਮਿਲ ਗਈ ਆ। ਇਹਦਾ ਕਹਿਣਾ ਕਿ ਮੈਨੂੰ ਬਹੁਤ ਸਾਰੀਆਂ ਧਮਕੀਆਂ ਆ ਰਹੀਆਂ ਨੇ। ਸੋ ਇਸ ਮਸਲੇ ਦੇ ਵਿਸਤਾਰ ਦੇ ਨਾਲ ਗੱਲਬਾਤ ਕਰਦੇ ਆ। ਇੱਕ ਦੋ ਹੋਰ ਪੋਲੀਟੀਕਲ ਮਸਲੇ ਨੇ, ਉਹਨਾਂ ਦੇ ਬਾਬਤ ਤੁਹਾਡੇ ਨਾਲ ਸਾਂਝ ਪਾਵਾਂਗੇ। ਸਭ ਤੋਂ ਪਹਿਲਾਂ ਜੇਕਰ YouTube ਤੇ ਵੇਖ ਰਹੇ ਹੋ ਤਾਂ ਬੇਨਤੀ ਆ ਕਿ ਸਬਸਕ੍ਰਾਈਬ ਕਰ ਲਿਓ, ਜੇਕਰ TikTok ਤੇ ਵੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰ ਲੈਣਾ। ਸੋ ਇਹ ਅਰਚਨਾ ਮਕਵਾਨਾ ਨਾਮ ਦੀ ਕੁੜੀ ਆ ਜੀ, ਜਿਹੜੀ ਇਹ ਦਰਬਾਰ ਸਾਹਿਬ ਦੇ ਵਿੱਚ ਯੋਗ ਕਰਦੀ ਆ ਜਾ ਕੇ। ਉਸ ਤੋਂ ਬਾਅਦ ਇੱਕ ਸੋਸ਼ਲ ਮੀਡੀਆ ਤੇ ਜੋ ਵੀ ਫੋਟੋ ਵਗੈਰਾ ਆਉਂਦੀ ਆ ਤੇ ਉਤੋਂ ਇੱਕ ਜਿਹੜੀ ਆ ਚਰਚਾ ਛਿੜਦੀ ਆ, ਇਹ ਬਹੁਤ ਹੀ ਗੰਭੀਰ ਮਸਲਾ ਬਣ ਗਿਆ। ਤੇ ਇਹਦੇ ਤੇ ਪਹਿਲਾਂ ਜੇਕਰ ਆਪਾਂ ਆਈਏ ਕਿ ਹੋਇਆ ਕੀ ਆ, ਇਹ ਇੱਕ ਕੁੜੀ ਦਾ ਇਹ ਕਹਿਣਾ, ਇਹ ਜਿਹੜੀ ਆ ਵੱਖ-ਵੱਖ ਮੀਡੀਆ ਦੇ ਉੱਤੇ ਇਹ ਰਿਪੋਰਟਾਂ ਸ਼ਾਇਆ ਹੋ ਰਹੀਆਂ ਨੇ। ਮੈਂ ਇੱਥੇ ਦੇਖ ਰਿਹਾ ਸੀਗਾ ਬੀਬੀਸੀ ਦੇ ਉੱਤੇ ਕਿ ਇਸ ਕੁੜੀ ਦਾ ਇਹ ਕਹਿਣਾ, ਜਿਹੜੀ ਬੀਬੀਸੀ ਪੰਜਾਬੀ ਦੀ ਰਿਪੋਰਟ ਆ, ਕਿ ਕਿ ਮੈਂ ਗਈ ਸੀਗੀ ਦਿੱਲੀ, ਕਿਉਂਕਿ ਇਹ ਗੁਜਰਾਤ ਬੜੋਦਰਾ ਦੇ ਨਾਲ ਇਹਦਾ ਸੰਬੰਧ ਆ, ਕਿ ਮੈਂ ਦਿੱਲੀ ਗਈ ਸੀਗੀ ਇੱਕ ਅਵਾਰਡ ਲੈਣ ਤੇ ਉਸ ਤੋਂ ਬਾਅਦ ਮੈਂ ਚਲੇ ਗਈ ਜਿਹੜਾ ਦਰਬਾਰ ਸਾਹਿਬ ਮੱਥਾ ਟੇਕਣ ਦੇ ਲਈ। ਉਸ ਤੋਂ ਬਾਅਦ ਉੱਥੇ ਜਾ ਕੇ ਇਹਦੇ ਵੱਲੋਂ ਇਹ ਯੋਗ ਜਿਹੜਾ ਆਸਨ ਕੀਤਾ ਗਿਆ ਤੇ ਇਹਨੇ ਕਿਹਾ ਵੀ ਦਲਜੀਤ ਦੋਸਾਂਝ ਦਾ ਰੈਫਰੈਂਸ ਦਿੱਤਾ ਕਿ ਯੋਗ ਤੁਹਾਡੇ ਲਈ ਕਿੰਨਾ ਜ਼ਰੂਰੀ ਆ ਤੇ ਮੈਂ ਚਾਹੁੰਦੀ ਸੀ ਕਿ ਪੰਜਾਬ ਦੇ ਲੋਕਾਂ ਨੂੰ ਯੋਗ ਬਾਰੇ ਹੋਰ ਪਤਾ ਲੱਗੇ, ਸੋ ਮੈਂ ਦਰਬਾਰ ਸਾਹਿਬ ਦੇ ਵਿੱਚ ਇੱਦਾਂ ਕੀਤਾ, ਮੇਰੀ ਕੋਈ ਵੀ ਬੁਰੀ ਭਾਵਨਾ ਨਹੀਂ ਸੀ, ਮੇਰਾ ਕੋਈ ਵੀ ਬੈਡ ਇੰਟੈਂਸ਼ਨ ਨਹੀਂ ਸੀ ਤੇ ਮੈਂ ਇਹ ਚੀਜ਼ ਇਸ ਕਰਕੇ ਕੀਤੀ ਆ। ਸੋ ਪਹਿਲਾਂ ਆਪਾਂ ਪੂਰਾ ਦੇਖਦੇ ਹਾਂ ਕਿ ਇਹਦਾ ਇਹਦਾ ਪੱਖ ਕੀ ਆ। ਸੋ ਇਹ ਜਿਵੇਂ ਮੈਂ ਕਿਹਾ ਕਿ ਇਹਨਾਂ ਨੇ ਇਹਨੇ ਕਿਹਾ ਕਿ ਮੈਂ ਦਿੱਲੀ ਗਈ ਜਿਹੜਾ ਅਵਾਰਡ ਲੈਣ, ਮੈਂ ਜਿਹੜਾ ਉਸ ਤੋਂ ਬਾਅਦ ਦਰਬਾਰ ਸਾਹਿਬ ਗਈ। ਹੁਣ ਇੱਥੇ ਗੱਲ ਇਹ ਆਈ ਸੀਗੀ ਕਿ ਜਦੋਂ ਜਿਹੜਾ sgpc ਦੇ ਵੱਲੋਂ ਵੀ ਇਹ ਗੱਲ ਸਾਹਮਣੇ ਆਈ ਹੈ ਕਿ ਉਹਨਾਂ ਨੇ ਕਿਹਾ ਕਿ ਜਿਸ ਦਿਨ ਇਹਨੇ ਯੋਗ, ਜਿੱਦਣ ਇਹ ਉਹ ਵਾਲੀ ਘਟਨਾ ਹੋਈ ਆ, ਯੋਗ ਆਸਣ ਇਹਨੇ ਕੀਤਾ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ, ਇਹਨੇ ਮੱਥਾ ਨਹੀਂ ਟੇਕਿਆ ਤੇ ਇਹ ਸਿਰਫ ਯੋਗ ਕਰਕੇ ਉੱਥੋਂ ਚਲੇ ਜਿਹੜੀ ਆ ਆ ਗਈ ਆ। ਇਸ ਕੁੜੀ ਅਰਚਨਾ ਮਕਵਾਨ ਦਾ ਇਹਦਾ ਜਿਹੜਾ ਹੁਣ ਮੈਂ ਇਹਦੀ ਇੱਕ ਇਹਨੇ ਰੀਸੈਂਟਲੀ ਇੱਕ ਵੀਡੀਓ ਜਾਰੀ ਕੀਤੀ ਆ, ਉਹਦੇ ਵਿੱਚ ਇਹਨੇ ਇਹ ਦਾਅਵਾ ਕੀਤਾ ਕਿ ਤੁਸੀਂ ਜਿਹੜੀ ਆ ਸੀਸੀਟੀਵੀ ਆ ਉਹਨੂੰ ਜਾਰੀ ਕਰ ਦਿਓ, ਤੇ ਪੁਲਿਸ ਨੂੰ ਵੀ ਇਹਨੇ ਕਿਹਾ, sgpc ਨੂੰ ਵੀ ਕਿਹਾ ਕਿ ਉਹ ਤੁਸੀਂ ਦੋਨਾਂ ਦਿਨਾਂ ਦੀ ਕੈਮਰਾ ਫੁਟੇਜ ਦੇਖੋ ਕਿ ਮੈਂ ਇਸ ਤੋਂ ਇੱਕ ਦਿਨ ਪਹਿਲਾਂ ਜਿਹੜਾ ਮੈਂ ਦਰਬਾਰ ਸਾਹਿਬ ਗਈ ਆ ਤੇ ਮੈਂ ਜਿਹੜਾ ਇਸ ਉਦਣ ਮੈਂ ਜਾ ਕੇ ਮੈਂ ਸੇਵਾ ਵੀ ਕੀਤੀ ਆ ਤੇ ਮੈਂ ਜਿਹੜਾ ਮੱਥਾ ਵੀ ਟੇਕਿਆ ਤੇ ਮੈਂ ਦੂਸਰੇ ਦਿਨ ਜਿਹੜਾ ਜਾ ਕੇ ਯੋਗ ਵਾਲਾ ਇਹ ਜਿਹੜੀ ਆ ਘਟਨਾ ਉਹ ਦੂਸਰੇ ਦਿਨ ਹੋਈ ਆ। ਪਹਿਲੇ ਦਿਨ ਜਿਹੜੀ ਆ ਵੀਹ ਜੂਨ ਨੂੰ ਇਹਨਾਂ ਦਾ ਕਹਿਣਾ ਕਿ ਮੈਂ ਗਈ ਸੀਗੀ ਤੇ ਇੱਕੀ ਜੂਨ ਨੂੰ ਹੀ ਇਹਨਾਂ ਨੇ ਜਿਹੜੀ ਆ ਇਹ ਆਪਣੀ ਤਸਵੀਰ ਆ ਜਿਹੜੀ ਇਹ ਸੋਸ਼ਲ ਮੀਡੀਆ ਦੇ ਉੱਤੇ ਇਹਨਾਂ ਨੇ ਸਾਂਝੀ ਕੀਤੀ ਆ, ਜਿੱਥੇ ਪਰਿਕਰਮਾ ਦੇ ਵਿੱਚ ਇਹ ਸਰੋਵਰ ਦੇ ਕੰਢੇ ਸ਼ੀਰਸ਼ ਆਸਣ ਜਿਹੜਾ ਯੋਗ ਯੋਗਾ ਦਾ ਹੁੰਦਾ ਉਹ ਕਰਦੇ ਹੋਏ ਦਿਖਾਈ ਦੇ ਰਹੇ ਨੇ।
ਸੋ ਆਬਵੀਅਸਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ 'ਤੇ ਇਤਰਾਜ਼ ਜ਼ਾਹਿਰ ਕੀਤਾ ਤੇ ਉਹਨਾਂ ਨੇ ਪੁਲਿਸ ਨੂੰ ਸ਼ਿਕਾਇਤ ਕੀਤੀ ਤੇ ਇਹਦੇ ਖਿਲਾਫ ਹੁਣ ਜਿਹੜਾ ਧਾਰਾ ਦੋ ਸੌ ਪਚਾਨਵੇਂ ਏ ਦੇ ਤਹਿਤ ਜਿਹੜਾ ਪੁਲਿਸ ਨੇ ਉਹ ਕੇਸ ਦਰਜ ਕਰ ਲਿਆ ਆ। ਸੋ ਇਹਨਾਂ ਨੂੰ ਕੰਟੈਕਟ ਵੀ ਕੀਤਾ ਗਿਆ ਸੀਗਾ ਬੀਬੀਸੀ ਤੇ ਵੱਲੋਂ, ਤਾਂ ਉਹਨਾਂ ਨੇ ਕੋਈ ਸਫਾਈ ਨਹੀਂ ਦਿੱਤੀ, ਪਰ ਇਹਨਾਂ ਦੇ ਵੱਲੋਂ ਲਗਾਤਾਰ ਜਿਹੜਾ ਆਪਣਾ ਪੱਖ ਰੱਖਿਆ ਜਾ ਰਿਹਾ, ਸੋਸ਼ਲ ਮੀਡੀਆ ਦੇ ਉੱਤੇ ਸਾਹਮਣੇ ਪੇਸ਼ ਹੋ ਕੇ ਵੀਡੀਓਜ਼ ਵਗੈਰਾ ਜਾਰੀ ਕੀਤੀਆਂ ਜਾ ਰਹੀਆਂ ਨੇ। ਸੋ ਇਹਨਾਂ ਨੇ ਜਿਹੜਾ ਇੱਕ ਤਾਂ ਜੇਕਰ ਆਪਾਂ ਦੇਖੀਏ ਤਾਂ ਇਹ ਜਿਹੜੇ ਆ ਹਾਊਸ ਆਫ ਅਰਚਨਾ ਨਾਮ ਦਾ ਦੱਸਦੇ ਆ ਕਿ ਫੈਸ਼ਨ ਬ੍ਰਾਂਡ ਵੀ ਚਲਾਉਂਦੇ ਨੇ ਤੇ ਇਹ ਇੱਕ ਟਰੈਵਲ ਬਲੌਗਰ ਵੀ ਆਪਣੇ ਆਪ ਨੂੰ ਇਹਨਾਂ ਦੀ ਪ੍ਰੋਫਾਈਲ ਦੇ ਮੁਤਾਬਕ ਆਪਣੇ ਆਪ ਨੂੰ ਇਹ ਦੱਸਦੇ ਨੇ। ਤੇ ਇਹ ਜਿਹੜਾ ਇਹਨਾਂ ਨੇ ਜਾ ਕੇ ਜਦੋਂ ਉੱਥੇ ਯੋਗ ਆਸਣ ਇਹਨਾਂ ਨੇ ਕੀਤਾ, ਸੋ ਅਰਚਨਾ ਮਕਵਾਨਾ ਦਾ ਇਹ ਕਹਿਣਾ ਕਿ ਮੇਰਾ ਕੋਈ ਬੁਰੀ ਭਾਵਨਾ ਨਹੀਂ ਸੀ, ਮੈਂ ਉੱਥੇ ਗਈ ਹਾਂ, ਮੈਂ ਲੋਕਾਂ ਨੂੰ ਅਵੇਅਰ ਕਰਨਾ ਚਾਹੁੰਦੀ ਸੀ ਯੋਗ ਦੇ ਬਾਰੇ ਤੇ ਮੈਂ ਇਸ ਤਰੀਕੇ ਨਾਲ ਜਾ ਕੇ ਯੋਗ ਆਸਣ ਕੀਤਾ। ਤੇ ਇਹਨਾਂ ਨੇ ਜਿਹੜੀ ਇੱਕ ਵੀਡੀਓ ਜਾਰੀ ਕੀਤੀ ਆ, ਜਿਹੜੀ ਹੁਣੇ ਹੀ ਆਹ ਦੋ ਦੋ ਕੁ ਮਿੰਟ ਪਹਿਲਾਂ ਮੈਂ ਦੇਖ ਰਿਹਾ ਸੀਗਾ, ਕੁਝ ਸਮਾਂ ਪਹਿਲਾਂ ਕਹਿ ਲਓ ਕਿ ਉਹ ਵੀਡੀਓ ਇਹਨਾਂ ਨੇ ਜਾਰੀ ਕੀਤੀ ਆ। ਉਹਦੇ ਵਿੱਚ ਇਹਨਾਂ ਨੇ ਜਿਹੜੀਆਂ ਇੱਕ ਦੋ ਗੱਲਾਂ ਕਹੀਆਂ, ਉਹਨਾਂ ਨੇ ਕਿਹਾ ਕਿ ਇੱਕ ਤਾਂ ਮੇਰੀ ਬੁਰੀ ਭਾਵਨਾ ਨਹੀਂ ਸੀ, ਪਰ ਉੱਥੇ ਜਿਹੜਾ ਮੇਰਾ ਮੇਰੀ ਕੈਮਰਾ ਹੋਲਡ ਕਰ ਰਿਹਾ ਸੀ, ਮੇਰੀ ਵੀਡੀਓ ਜਾਂ ਫੋਟੋ ਜੋ ਵੀ ਕਰ ਰਿਹਾ ਸੀ, ਉਹ ਇੱਕ ਸਰਦਾਰ ਦੇ ਵੱਲੋਂ ਬਣਾਈ ਜਾ ਰਹੀ ਸੀ। ਸੋ ਮੇਰੀ ਵੀਡੀਓ ਜਾਂ ਮੇਰੀ ਜਿਹੜੀ ਫੋਟੋ ਲਈ ਆ ਉਹ ਇੱਕ ਸਰਦਾਰ ਦੇ ਵੱਲੋਂ ਬਣਾਈ ਲਈ ਗਈ ਆ ਤੇ ਨਾਲ ਦੀ ਨਾਲ ਉੱਥੇ ਹੋਰ ਬਹੁਤ ਸਾਰੇ ਲੋਕ ਜਿਹੜੇ ਆ ਉਹ ਮੌਜੂਦ ਸੀਗੇ। ਸੋ ਮੈਂ ਕਿਸੇ ਵੀ ਬੈਡ ਇੰਟੈਂਸ਼ਨ ਦੇ ਨਾਲ ਜਾਂ ਕਿਸੇ ਵੀ ਕਨਸਪੈਰੇਸੀ ਦੇ ਨਾਲ ਉੱਥੇ ਨਹੀਂ ਗਈ ਸੀ। ਈਵਨ ਦੋ ਕਿ ਇਹਨਾਂ ਨੇ ਜਿਹੜੀ ਉਹ ਵੀਡੀਓ ਵਾਲੀ ਜਿਹੜੀ ਮੁਆਫੀ ਵਾਲੀ ਵੀਡੀਓ ਹੁਣ ਦੁਬਾਰਾ ਜਾਰੀ ਕੀਤੀ ਆ, ਉਹਦੇ ਵਿੱਚ ਜਿਸ ਤਰੀਕੇ ਨਾਲ ਇਹਨਾਂ ਨੇ ਕਿਹਾ ਉਹ ਕੋਈ ਇੰਨੀ ਜ਼ਿਆਦਾ ਗੰਭੀਰ ਵਾਲੀ ਗੱਲ ਨਹੀਂ ਲੱਗ ਰਹੀ। ਜਦੋਂ ਤੁਸੀਂ ਇੱਡਾ ਗੰਭੀਰ ਮਸਲਾ ਬਣਿਆ ਹੋਵੇ, ਜਦ ਕਿ ਖੁਦ ਇਹ ਕਹਿ ਰਹੇ ਆ ਕਿ ਮੈਂ ਸੋਸ਼ਲ ਮੀਡੀਆ ਵਾਲਿਆਂ ਨੂੰ ਬੇਨਤੀ ਕਰਦੀ ਹਾਂ ਕਿ ਮੇਰੀਆਂ ਤੁਸੀਂ ਰੀਲਾਂ ਬਣਾ ਬਣਾ ਕੇ ਵਿਊ ਲੈਣ ਦੇ ਲਈ ਨਾ ਪਾਓ, ਇੱਕ ਗੰਭੀਰ ਮਸਲਾ ਆ। ਪਰ ਇਹ ਉਸੇ ਗੰਭੀਰ ਮਸਲੇ ਦੇ ਉੱਤੇ ਮੁਆਫੀ ਮੰਗਦੇ ਆ, ਕਹਿੰਦੇ ਆ ਕਿ ਇਸ ਤੋਂ ਜ਼ਿਆਦਾ ਮੈਂ ਕੀ ਕਰ ਸਕਦੀ ਹਾਂ, ਮੇਰੇ ਤੇ ਤੁਸੀਂ ਕੇਸ ਵੀ ਕਰਵਾਤਾ ਜੀ, ਮੈਂ ਮੁਆਫੀ ਤਾਂ ਮੰਗ ਲਈ ਹੈ, ਇਸ ਤੋਂ ਜ਼ਿਆਦਾ ਮੈਂ ਕੀ ਕਰ ਸਕਦੀ ਹਾਂ। ਹਾਲਾਂਕਿ ਇਹਨੂੰ ਜ਼ਿਆਦਾ ਬਿਹਤਰ ਤਰੀਕੇ ਨਾਲ ਇਹ ਆਪਣੀ ਪੱਖ ਜਿਹੜੀ ਆ ਅਰਚਨਾ ਮਕਵਾਨਾ ਰੱਖ ਸਕਦੀ ਸੀ ਕਿ ਜੇਕਰ ਇਹ ਇਹਨਾਂ ਨੇ ਅਨਇੰਟੈਂਸ਼ਨਲੀ ਵੀ ਇਹਨਾਂ ਤੋਂ ਇਹ ਗੱਲ ਹੋਈ ਆ। ਸੋ ਖੈਰ ਇਹਨਾਂ ਦਾ ਤਾਂ ਪੱਖ ਇਹ ਸਾਹਮਣੇ ਆ ਗਿਆ। ਨਾਲ ਦੀ ਨਾਲ I think ਇਹਦੇ ਵਿੱਚ ਇੱਕ ਪੋਲੀਟੀਕਲ ਐਂਗਲ ਤਾਂ ਵੀ ਜੁੜ ਗਿਆ ਜਦੋਂ ਜਿਹੜਾ ਗੁਜਰਾਤ ਬੜੌਦਾ ਦੀ ਪੁਲਿਸ ਵੱਲੋਂ ਇਹਨਾਂ ਨੂੰ ਜਿਹੜਾ ਸਿਕਿਉਰਿਟੀ ਮਿਲ ਗਈ। ਸੋ ਡੈਫੀਨਿਟਲੀ ਚਾਹੇ ਕੋਈ ਉਹਦੇ ਵਿੱਚ ਚੀਜ਼ ਹੋਵੇ ਪੋਲੀਟੀਕਲ ਚਾਹੇ ਨਾ ਹੋਵੇ, ਉਹਨਾਂ ਨੇ ਸੁਰੱਖਿਆ ਦੇਣ ਲਈ ਹੀ ਕੀਤਾ ਹੋਵੇ ਤਾਂ, ਪਰ ਲੋਕੀ ਤੁਹਾਨੂੰ ਪਤਾ ਕਿ ਉਹ ਇਹਨਾਂ ਚੀਜ਼ਾਂ ਨੂੰ ਦੋ ਤੇ ਦੋ ਚਾਰ ਕਰਨਾ ਸ਼ੁਰੂ ਕਰ ਦਿੰਦੇ ਆ। ਇਹਨਾਂ ਨੇ ਆਪਣੀ ਵੀਡੀਓ ਦੇ ਵਿੱਚ ਵੀ ਅਰਚਨਾ ਮਕਵਾਨਾ ਨੇ ਕਿਹਾ ਕਿ ਮੈਂ ਜਿਹੜੀ ਆ ਮੰਗੀ ਵੀ ਨਹੀਂ ਸੀ ਸੁਰੱਖਿਆ ਤੇ ਮੈਨੂੰ ਜਿਹੜੀ ਆ ਦੇ ਦਿੱਤੀ ਗਈ ਆ ਤੇ ਆਮ ਓਵਰਵੈਲਮਡ ਕਿ ਜਿਹੜਾ ਜਿਸ ਤਰੀਕੇ ਨਾਲ ਗੁਜਰਾਤ ਪੁਲਿਸ ਨੇ ਮੇਰਾ ਸਾਥ ਦਿੱਤਾ। ਤੇ ਇਹ ਇਹਨਾਂ ਦਾ ਪੱਖ ਤਾਂ ਹੁਣ ਆ ਗਿਆ ਕਿ ਇਹਨਾਂ ਨੇ ਜਿਹੜਾ ਇਹਨਾਂ ਦਾ ਇਹ ਕਹਿਣਾ ਕਿ ਇੱਕ ਤਾਂ ਵੀ ਮੇਰਾ ਕੋਈ ਵੀ ਬੁਰੀ ਭਾਵਨਾ ਨਹੀਂ ਸੀ, ਮੈਂ ਸਿਰਫ ਤੇ ਸਿਰਫ ਲੋਕਾਂ ਨੂੰ ਅਵੇਅਰ ਕਰਨ ਦੇ ਲਈ ਇਹ ਕੀਤਾ ਤੇ ਮੈਂ ਮੁਆਫੀ ਮੰਗਦੀ ਹਾਂ ਤੇ ਇਸ ਚੀਜ਼ ਨੂੰ ਅੱਗੇ ਨਾ ਵਧਾਇਆ ਜਾਵੇ। ਜੇਕਰ ਆਪਾਂ ਦੇਖੀਏ sgpc ਦੇ ਵੱਲੋਂ ਉਹਨਾਂ ਨੇ ਜਿਵੇਂ ਮੈਂ ਕਿਹਾ ਕਿ ਦੋ ਸੌ ਪਚਾਨਵੇਂ ਦਾ ਇਹਨਾਂ ਤੇ ਮੁਕੱਦਮਾ ਤਾਂ ਦਰਜ ਹੋ ਗਿਆ ਆ। ਇਹ ਜਿਹੜਾ ਪੁਲਿਸ ਨੇ ਦਰਬਾਰ ਸਾਹਿਬ ਦੇ ਜਿਹੜੇ ਜਨਰਲ ਮੈਨੇਜਰ ਭਗਵੰਤ ਸਿੰਘ ਦੀ ਸ਼ਿਕਾਇਤ ਦੇ ਉੱਤੇ ਧਾਰਾ ਦੋ ਸੌ ਪਚਾਨਵੇਂ ਤਹਿਤ ਕੇਸ ਦਰਜ ਕਰ ਲਿਆ ਆ। ਪਰ ਇੱਥੇ ਹਾਲਾਂਕਿ ਇਹਨਾਂ ਨੇ ਜਿਹੜਾ sgpc ਨੇ ਵੀ ਉਹਨਾਂ ਨੂੰ ਜਿਹੜਾ ਸੀਗਾ ਇਹਨਾਂ ਦੇ ਜਿਹੜੇ ਉੱਥੇ ਲੋਕ ਸੀਗੇ, ਤਿੰਨ ਮੁਲਾਜ਼ਮਾਂ ਨੂੰ ਇਹਨਾਂ ਨੇ ਦੱਸਿਆ, sgpc ਨੇ ਦੱਸਿਆ ਕਿ ਉਹਨਾਂ ਨੂੰ ਮੁਅੱਤਲ ਕੀਤਾ, ਇੱਕ ਮੁਲਾਜ਼ਮ ਨੂੰ ਪੰਜ ਹਜ਼ਾਰ ਦਾ ਜੁਰਮਾਨਾ ਕੀਤਾ ਤੇ ਬਦਲੀ ਵੀ ਕਰ ਦਿੱਤੀ ਗਈ ਹੈ। ਹੁਣ ਦਰਬਾਰ ਸਾਹਿਬ ਦੇ ਜਿਹੜੇ ਜਨਰਲ ਮੈਨੇਜਰ ਨੇ ਭਗਵੰਤ ਸਿੰਘ, ਉਹਨਾਂ ਨੇ ਆਪਣੇ ਬਿਆਨ ਦੇ ਵਿੱਚ ਕਿਹਾ ਕਿ ਕੈਮਰਾ ਦੇਖਣ ਉੱਤੇ ਇਹ ਸਾਹਮਣੇ ਆਇਆ ਸੀ ਕਿ ਉਕਤ ਲੜਕੀ ਕਰੀਬ ਇੱਕ ਘੰਟਾ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਰਹੀ ਹੈ ਤੇ ਆਸਣ ਕਰਦੀਆਂ ਤਸਵੀਰਾਂ ਖਿਚਵਾਈਆਂ। ਉਹਨਾਂ ਨੇ ਦਰਬਾਰ ਸਾਹਿਬ ਜਾਂ ਹੋਰ ਸਥਾਨਾਂ ਤੇ ਨਮਸਕਾਰ ਨਹੀਂ ਕੀਤੀ। ਉਹਨਾਂ ਅੱਗੇ ਕਿਹਾ ਕਿ ਇਸ ਤੋਂ ਪਤਾ ਲੱਗਦਾ ਹੈ ਕਿ ਉਹਨਾਂ ਨੇ ਮਸ਼ਹੂਰੀ ਲੈਣ ਦੇ ਲਈ ਇਹ ਆਸਣ ਕੀਤਾ, ਜਿਸ ਦੇ ਨਾਲ ਸੰਗਤਾਂ ਦੇ ਮਨਾਂ ਤੇ ਠੇਸ ਪਹੁੰਚੀ ਹੈ। ਤੇ ਬਾਕੀ ਉਹਨਾਂ ਨੇ ਦੱਸਿਆ ਕਿ ਮੁਲਾਜ਼ਮਾਂ ਨੂੰ ਮੁਅੱਤਲ ਕਰ ਦਿੱਤਾ ਗਿਆ। ਸੋ ਇਹ ਗੱਲ ਮੈਂ ਤੁਹਾਨੂੰ ਦੱਸ ਚੁੱਕਾ ਕਿ ਕੁੜੀ ਦਾ ਇਹ ਦਾਅਵਾ ਕਿ ਉਸ ਤੋਂ ਇੱਕ ਦਿਨ ਪਹਿਲਾਂ ਜਾ ਕੇ ਇਹ ਮੱਥਾ ਟੇਕ ਕੇ ਆਈ ਸੀ ਤੇ ਇਹਨੇ ਜਿਹੜੀ ਆ ਪਰਿਕਰਮਾ ਆਪਣੇ ਸੇਵਾ ਵੀ ਕੀਤੀ ਆ। ਅੱਛਾ, ਇਹਦੇ ਵਿੱਚ ਜਿਹੜਾ ਕਈ ਚੀਜ਼ਾਂ ਨੇ ਜੀ ਹੁਣ। ਅੱਛਾ, ਜੇਕਰ ਆਪਾਂ ਇਹਦੀ ਵੈਸੇ ਜੇਕਰ ਦੇਖੀਏ, ਮੈਂ ਇਹਨੂੰ ਜਿਹੜਾ ਕੋਟ ਕੀਤਾ ਗਿਆ ਬੀਬੀਸੀ ਪੰਜਾਬੀ ਦੇ ਵੱਲੋਂ, ਇਹਨਾਂ ਨੇ ਕਿਹਾ ਕਿ ਜਿਸ ਦਿਨ ਯੋਗਾ ਦਿਵਸ ਸੀਗਾ, ਮੈਂ ਆਪਣਾ ਮਨਪਸੰਦ ਆਸਣ ਜੋ ਕਿ ਸ਼ੀਰਸ਼ ਆਸਣ ਆ, ਉਹ ਧੰਨਵਾਦ ਵਜੋਂ ਕੀਤਾ ਸੀ। ਮੇਰੀ ਕੋਈ ਵੀ ਅਜਿਹੀ ਭਾਵਨਾ ਨਹੀਂ ਸੀ, ਮੇਰਾ ਕਿਸੇ ਵੀ ਧਾਰਮਿਕ ਸੰਸਥਾ ਜਾਂ ਸੰਪਰਦਾ ਨੂੰ ਠੇਸ ਪਹੁੰਚਾਉਣ ਦਾ ਕੋਈ ਇਰਾਦਾ ਨਹੀਂ ਸੀ। ਮੁਆਫੀ ਮੰਗਦਿਆਂ ਇਹਨਾਂ ਨੇ ਕਿਹਾ ਕਿ ਮੈਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਤੇ ਗਾਲਾਂ ਕੱਢੀਆਂ ਜਾ ਰਹੀਆਂ ਨੇ। ਕੋਈ ਵੀ ਧਰਮ ਨਹੀਂ ਸਿਖਾਉਂਦਾ ਕਿ ਤੁਸੀਂ ਕਿਸੇ ਨੂੰ ਇੰਨਾ ਅਪਮਾਨਿਤ ਕਰੋ, ਕਿਸੇ ਦੀ ਗਲਤੀ ਹੋਵੇ ਤਾਂ ਮੁਆਫ ਕਰ ਦੇਣਾ ਚਾਹੀਦਾ। ਮੈਂ ਮੁਆਫੀ ਮੰਗਦੀ ਹਾਂ, ਮੈਂ ਅੱਗੇ ਤੋਂ ਨਹੀਂ ਕਰਾਂਗੀ, ਮੈਨੂੰ ਨਿਯਮ ਨਹੀਂ ਸੀ ਪਤਾ, ਮੈਂ ਭਾਵਨਾਵਾਂ ਦੇ ਵਿੱਚ ਬਹਿ ਗਈ ਤੇ ਮੇਰਾ ਮੰਤਵ ਜਿਹੜਾ ਉਹ ਗਲਤ ਨਹੀਂ ਸੀ। ਸੋ ਇਹ ਜਿਹੜਾ ਇਹਦਾ ਅਰਚਨਾ ਮਕਵਾਨਾ ਦਾ ਪੱਖ ਹੈ ਤੇ sgpc ਦੇ ਵੱਲੋਂ ਜੋ ਕੀਤਾ ਗਿਆ ਉਹ ਵੀ ਮੈਂ ਤੁਹਾਨੂੰ ਦੱਸ ਦਿੱਤਾ। ਬਾਕੀ ਗੱਲ ਰਹਿ ਗਈ ਜੀ ਗਾਲਾਂ ਦੀ ਤੇ ਸੋਸ਼ਲ ਮੀਡੀਆ ਦੇ ਉੱਤੇ ਅਬਿਊਜ਼ ਦੀ। ਇਹ ਹੁਣ ਜਿਹੜਾ ਇੱਕ ਤਾਂ ਕਿਉਂਕਿ ਜੇਕਰ ਆਪਾਂ ਇਹਨੂੰ ਦੇਖੀਏ ਤਾਂ ਗਾਲਾਂ ਕੱਢਣੀਆਂ ਤਾਂ ਡੈਫੀਨਿਟਲੀ ਨਾ ਤਾਂ ਕੋਈ ਧਰਮ ਸਿਖਾਉਂਦਾ ਤੇ ਨਾ ਹੀ ਗਾਲਾਂ ਕੱਢਣ ਦੇ ਨਾਲ ਕੋਈ ਮਸਲਾ ਹੱਲ ਹੁੰਦਾ ਹੁੰਦਾ। ਇੱਥੇ ਦੋ ਚੀਜ਼ਾਂ ਹੋ ਸਕਦੀਆਂ ਜੀ, ਇਹ ਦੋ ਦੋ ਸਿਨੈਰੀਓਜ਼ ਹੋ ਸਕਦੇ ਆ। ਇੱਕ ਤਾਂ ਹੋ ਸਕਦਾ ਕਿ ਇਹ ਕੁੜੀ ਨੇ ਜਾਣਬੁੱਝ ਕੇ ਕੀਤਾ, ਉਹਦੇ ਲਈ ਆਪਾਂ ਕੀ ਕਰ ਸਕਦੇ ਆ, ਉਹ ਕੇਸ ਦਰਜ ਕਰਵਾ ਸਕਦੇ ਸੀ, ਐਫ ਆਈ ਆਰ ਕਰਵਾ ਸਕਦੇ ਸੀ, ਉਹ sgpc ਨੇ ਕਰਤਾ। ਹੁਣ ਇਹਦੀ ਹੋਣੀ ਆ ਇਨਵੈਸਟੀਗੇਸ਼ਨ, ਉਹ ਤੋਂ ਬਾਅਦ ਸਾਨੂੰ ਪਤਾ ਲੱਗੇਗਾ ਕਿ ਜਿਹੜਾ ਵੀ ਇਹ ਸਥਿਤੀ ਕਿੱਦਾਂ ਦੀ ਆ। ਜਿਹੜੇ ਖਾਸ ਕਰਕੇ ਮੈਂ ਜਿਹੜੇ ਪੰਜਾਬ ਦੇ ਮੀਡੀਆ ਹਾਊਸਸ ਨੇ ਉਹਨਾਂ ਨੂੰ ਇੱਕ ਮੈਨੂੰ ਹਮੇਸ਼ਾ ਇਸ ਗੱਲ ਦਾ ਗਿਲਾ ਹੁੰਦਾ ਕਿ ਜਿਹੜੇ ਸਾਡੇ ਵਰਗੇ ਕੋਈ ਵਨ ਮੈਨ ਆਰਮੀ ਆ ਕਿ ਜਿਹੜੇ ਤਾਂ ਇਕੱਲੇ ਇਕੱਲੇ ਕੰਮ ਕਰਦੇ ਆ, ਸਾਡੇ ਕੋਲ ਤਾਂ ਨਾ ਇੰਨੇ ਸੋਰਸਸ ਹੁੰਦੇ ਆ ਨਾ ਹੀ ਰਿਸੋਰਸਸ ਹੁੰਦੇ ਆ। ਜਿਹੜੇ ਵੱਡੇ ਮੀਡੀਆ ਹਾਊਸ ਆ, ਕਿਉਂਕਿ ਜਿੰਨੀ ਇਨਵੈਸਟੀਗੇਸ਼ਨ ਪੁਲਿਸ ਵਾਲੇ ਕਰ ਸਕਦੇ ਆ, ਜੇ ਆਪਣੀ ਆਈ ਤੇ ਆ ਜਾਣ ਤਾਂ ਪੱਤਰਕਾਰ ਵੀ ਕਰ ਸਕਦੇ ਹੁੰਦੇ ਆ। ਤੁਸੀਂ ਜੇਕਰ ਤੁਹਾਨੂੰ ਲੱਗਦਾ ਹੀ ਆ ਕਿ ਇਸ ਚੀਜ਼ ਦੀ ਇਨਵੈਸਟੀਗੇਸ਼ਨ ਕਿਸੇ ਵੱਡਾ ਕੋਈ ਮੀਡੀਆ ਹਾਊਸ ਵੀ ਕਰ ਸਕਦਾ ਵੀ ਹਾਂ ਇਹ ਕੁੜੀ ਦੇ ਕੀ ਸੱਚੀਓ ਕੋਈ ਇਹ ਕੋਈ ਕੰਟਰੋਵਰਸੀ ਛੇੜਨ ਦੀ ਗੱਲ ਕੀਤੀ ਗਈ ਆ ਤਾਂ ਕਰਕੇ ਇਹ ਹੋਇਆ, ਕੋਈ ਇਹਦੇ ਪਿੱਛੇ ਕੋਈ ਇਦਾਂ ਦਾ ਮੰਤਵ ਸੀਗਾ, ਤੇ ਉਹਦੀ ਤੁਸੀਂ ਜਾਂਚ ਕਰ ਸਕਦੇ ਆ। ਅਦਰਵਾਈਜ਼ ਪੁਲਿਸ ਆਪਣੀ ਜਾਂਚ ਕਰੇਗੀ, ਉਹਦੇ ਵਿੱਚ ਜੋ ਵੀ ਨਿਕਲ ਕੇ ਸਾਡੇ ਸਾਹਮਣੇ ਆਵੇਗਾ ਉਹਨੂੰ ਆਪਾਂ ਉਹਦੇ ਤੇ ਗੱਲ ਕਰ ਸਕਦੇ ਹਾਂ। ਦੂਸਰਾ ਸਿਨੈਰੀਓ ਇਹ ਹੈ ਕਿ ਵਾਕਈ ਹੀ ਇਹ ਤੋਂ ਜਿਹੜਾ ਬਾਈ ਮਿਸਟੇਕ ਹੋ ਗਈ, ਇੱਕ ਅਣਜਾਣਪੁਣੇ ਦੇ ਵਿੱਚ ਇੱਕ ਗਲਤੀ ਹੋ ਗਈ ਤੇ ਉਹ ਗਲਤੀ ਨੂੰ ਜਿਹੜਾ ਉਹਦੇ ਲਈ ਇਹ ਮੁਆਫੀ ਮੰਗ ਰਹੀ ਆ। ਹਾਲਾਂਕਿ ਜਿਹੜਾ ਆਪਣੀ ਵੀਡੀਓ ਦੇ ਵਿੱਚ ਜਿਹੜੇ ਇਹਨੇ ਸ਼ਬਦ ਬੋਲੇ ਆ ਉਹ ਜਿਹੜਾ ਮੈਂ ਤੁਹਾਡੇ ਨਾਲ ਸਾਂਝੇ ਕਰ ਚੁੱਕਾ। ਬਟ ਉੱਦਾਂ ਇਹਨੇ ਮੁਆਫੀ ਵੀ ਮੰਗੀ ਆ ਕਿ ਜਿਵੇਂ ਮੈਂ ਤੁਹਾਡੇ ਨਾਲ ਇਹਦਾ ਬਿਆਨ ਵੀ ਪੜ੍ਹ ਕੇ ਕੋਟ ਕੀਤਾ ਕਿ ਵੀ ਮੇਰੇ ਤੋਂ ਗਲਤੀ ਨਾਲ ਹੋ ਗਿਆ, ਮੈਂ ਅੱਗੇ ਤੋਂ ਨਹੀਂ ਕਰਾਂਗੀ, ਮੈਨੂੰ ਨਿਯਮ ਨਹੀਂ ਸੀ ਪਤਾ। ਸੋ ਇਹਨੂੰ ਜਿਹੜਾ ਬਹੁਤ ਸਾਰੇ ਜਿਹੜੇ ਆ ਸਿੱਖਾਂ ਦੇ ਵੱਲੋਂ ਵੀ ਗੱਲ ਕਹੀ ਜਾ ਰਹੀ ਆ ਕਿ ਬਾਈ ਮਿਸਟੇਕ ਉਹ ਤੋਂ ਹੋ ਗਿਆ ਤੇ ਚਲੋ ਉਹਨੂੰ ਮੁਆਫ ਕਰ ਦੇਣਾ ਚਾਹੀਦਾ। ਸੋ ਇਹਦੇ ਵਿੱਚ ਡੈਫੀਨੇਟਲੀ ਜੇ ਬਾਈ ਮਿਸਟੇਕ ਉਹ ਤੋਂ ਹੋ ਗਿਆ ਤੇ ਸਖਤ ਤਾੜਨਾ ਕਰਕੇ ਮੁਆਫ ਕਰ ਦੇਣਾ ਚਾਹੀਦਾ ਕਿ ਅੱਗੇ ਤੋਂ ਇੱਦਾਂ ਦੀ ਘਟਨਾ ਨਹੀਂ ਹੋਣੀ ਚਾਹੀਦੀ। ਡੈਫੀਨੇਟਲੀ ਮੁਆਫ ਕਰਨਾ ਕੋਈ ਬੁਰੀ ਗੱਲ ਨਹੀਂ, ਜੇਕਰ ਉਹ ਆਪਣੀ ਮਾਫੀ ਨੂੰ ਕਬੂਲਦੀ ਆ ਤੇ ਉਹ ਗਲਤੀ ਨੂੰ ਕਬੂਲਦੀ ਹੈ। ਤੇ ਪਰ ਜੇਕਰ ਇਹਦੇ ਵਿੱਚ ਜਿਹੜਾ ਗਾਲਾਂ ਵਾਲਾ ਸੀਨ ਆ ਰਿਹਾ ਨਾ, ਇਹ ਤਾਂ ਕਿਸੇ ਵੀ ਮਸਲੇ ਦਾ ਕੋਈ ਵੀ ਹੱਲ ਨਹੀਂ। ਪਰ ਇੱਥੇ ਹੁਣ ਇਹ ਚੱਕਰ ਇਹ ਆ ਕਿ ਜਦੋਂ ਦਾ ਇਹ ਸੋਸ਼ਲ ਮੀਡੀਆ ਆਇਆ, ਉਹਦੇ ਵਿੱਚ ਤੁਸੀਂ ਕਿਸੇ ਵੀ ਚੀਜ਼ ਨੂੰ ਬਹੁਤ ਪੁਖਤਗੀ ਦੇ ਨਾਲ ਕਹਿ ਹੀ ਨਹੀਂ ਸਕਦੇ। ਹੁਣ ਉੱਥੇ ਕਈ ਵੀਡੀਓਜ਼ ਇਦਾਂ ਦੀਆਂ ਮੈਂ ਦੇਖੀਆਂ ਜਿਹਦੇ ਵਿੱਚੋਂ ਕੋਈ ਸਕਰੀਨਸ਼ਾਟ ਆ ਜਾਂ ਕੋਈ ਵੀਡੀਓ ਜਿਹੜੀ ਆ ਸਕਰੀਨ ਦੀ ਵੀਡੀਓ ਬਣਾਈ ਹੋਈ ਆ ਕਿ ਜਿੱਥੇ ਵੀ ਇੱਕ ਕੋਈ WhatsApp message ਸੁਣਾਇਆ ਜਾ ਰਿਹਾ ਜਿਹਦੇ ਵਿੱਚ ਉਹ ਕੋਈ ਪੰਜਾਬੀ ਦੇ ਵਿੱਚ ਬੋਲ ਰਿਹਾ ਤੇ ਉਹ ਜਿਹੜਾ WhatsApp account ਤੋਂ ਉਹ ਆਇਆ ਹੋਇਆ ਮੈਂ ਦੇਖ ਰਿਹਾ ਸੀ, ਉੱਤੇ ਸੰਤ ਭਿੰਡਰਾਂਵਾਲਿਆਂ ਦੀ ਤਸਵੀਰ ਲੱਗੀ ਹੋਈ ਆ। ਹੁਣ ਡੀ ਪੀ ਤੇ ਕੋਈ ਵੀ ਕਿਹਦੀ ਵੀ ਤਸਵੀਰ ਲਗਾ ਸਕਦਾ ਤੇ ਉਹ ਬਹੁਤ ਗਲਤ ਗੱਲਾਂ ਇਹਨੂੰ ਕਹਿ ਰਿਹਾ। ਇਹ ਕੁੜੀ ਦਾ ਇਹ ਕਹਿਣਾ ਕਿ ਮੈਨੂੰ ਰੇਪ ਥ੍ਰੈਟਸ ਦਿੱਤੀਆਂ ਜਾ ਰਹੀਆਂ ਨੇ ਜਾਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਜੋ ਕਿ ਬਿਲਕੁਲ ਇਹ ਗਲਤ ਗੱਲ ਹੈ। ਤੁਸੀਂ ਆਪਣਾ ਡੈਫੀਨੇਟਲੀ ਇਹਨੂੰ ਦੇਖ ਕੇ, ਇੱਦਾਂ ਦੀ ਤਸਵੀਰ ਦੇਖ ਕੇ ਮੈਨੂੰ ਲੱਗਦਾ ਹਰ ਸਿੱਖ ਨੂੰ ਵੀ ਤੇ ਹਰ ਜਿਹੜਾ ਕੋਈ ਵੀ ਦੁਨੀਆ ਦਾ ਜਿਹੜਾ ਕਿਸੇ ਵੀ ਧਰਮ ਨੂੰ ਮੰਨਦਾ ਜਾਂ ਕਿਸੇ ਵੀ ਧਰਮ ਨੂੰ ਨਹੀਂ ਵੀ ਮੰਨਦਾ, ਉਹ ਵੀ ਇਸ ਚੀਜ਼ ਨੂੰ ਕਦੇ ਵੀ ਸਹੀ ਨਹੀਂ ਠਹਿਰਾ ਸਕਦਾ। ਚਲੋ ਜੇ ਤੁਸੀਂ ਕਿਸੇ ਧਰਮ ਦਾ ਸਤਿਕਾਰ ਨਹੀਂ ਕਰਦੇ ਯਾਰ, ਐਟਲੀਸਟ ਕਿ ਹਰੇਕ ਜਗ੍ਹਾ ਦੇ ਇੱਕ ਨੋਰਮਸ ਹੁੰਦੇ ਆ, ਇੱਕ ਪ੍ਰੋਟੋਕਾਲਸ ਹੁੰਦੇ ਆ, ਤੁਸੀਂ ਉੱਥੇ ਜਾ ਕੇ ਕਿਵੇਂ ਇਸ ਤਰੀਕੇ ਨਾਲ ਬਿਹੇਵ ਕਰ ਸਕਦੇ ਹੋ? ਤੇ ਜਦੋਂ ਤੁਸੀਂ ਕਿਸੇ ਸਰਕਾਰੀ ਬਿਲਡਿੰਗ ਦੇ ਵਿੱਚ ਜਾਂਦੇ ਆ, ਅਸੀਂ ਕੋਈ ਵੀ ਆਪਣਾ ਕੰਮ ਕਰਵਾਉਣ, ਤੇ ਅਸੀਂ ਕਿੱਦਾਂ ਉੱਥੇ ਜਾ ਕੇ ਇਸ ਤਰੀਕੇ ਨਾਲ ਬਹਿ ਜਾਂਦੇ ਆ ਕਿ ਬਿਲਕੁਲ ਸਾਡੇ ਤੋਂ ਕੋਈ ਗਲਤੀ ਨਾ ਹੋ ਜਾਵੇ। ਸੋ ਇਸੇ ਤਰੀਕੇ ਨਾਲ ਹਰ ਧਾਰਮਿਕ ਸਥਾਨ ਦੇ ਵੀ ਆਪਣੇ ਨੋਰਮਸ ਹੁੰਦੇ ਆ। ਕੋਈ ਵੀ ਕਿਸੇ ਨੂੰ ਵੀ ਕਿਤੇ ਕਿਤੇ ਜਾ ਕੇ ਇਸ ਤਰੀਕੇ ਦੀ ਜਿਹੜੀ ਗੱਲ ਕਰਨੀ ਤੇ ਉਹ ਬਿਲਕੁਲ ਹੀ ਤੁਹਾਨੂੰ ਸ਼ੋਭਾ ਨਹੀਂ ਦਿੰਦਾ। ਤੇ ਕੋਈ ਇੰਨੀ ਵੀ ਇਹ ਜਿਹੜੀ ਕੁੜੀ ਆ ਅਰਚਨਾ ਮਕਵਾਨਾ, ਕੋਈ ਛੋਟੀ ਉਮਰ ਦੀ ਹੈ ਨਹੀਂ ਕਿ ਜਿਹੜੀ ਇਹਦੇ ਤੋਂ ਕੋਈ ਗਲਤੀ ਹੋ ਗਈ ਜਾਂ ਇਹਨੂੰ ਪਤਾ ਨਹੀਂ ਸੀ। ਤੇ ਇਹ ਜ਼ਰੂਰ ਹੈ ਕਿ ਇੱਦਾਂ ਇਹ ਗੱਲ ਇਹ ਹੁਣ ਉਹ ਜਿਹੜੇ ਲੋਕ ਉੱਥੇ ਮੌਜੂਦ ਸੀਗੇ ਉਸ ਟਾਈਮ ਉਹਨਾਂ ਤੇ ਵੀ ਆਉਂਦੀ ਆ। ਇਹ ਕੁੜੀ ਤਾਂ ਹੈਗੀ ਗੁਜਰਾਤ ਦੀ, ਆਪਾਂ ਇਹਨੂੰ ਇੰਨਾ ਕੁ ਜਿਹੜਾ ਜਿਹੜਾ ਲੀਵਰੇਜ ਦੇ ਸਕਦੇ ਆ ਕਿ ਇਹ ਕਹਿ ਸਕਦੀ ਆ ਕਿ ਮੈਂ ਤਾਂ ਗੁਜਰਾਤ ਦੀ ਆ, ਮੈਨੂੰ ਉਸ ਤਰੀਕੇ ਨਾਲ ਨਹੀਂ ਸੀ ਪਤਾ ਜਿਹੜਾ ਸਿੱਖਾਂ ਦੇ ਪ੍ਰੋਟੋਕਾਲਸ ਨੇ। ਹਾਲਾਂਕਿ ਪਤਾ ਸਾਰਿਆਂ ਨੂੰ ਹੀ ਹੁੰਦਾ, ਸਾਰਿਆਂ ਨੂੰ ਇਹਨਾਂ ਚੀਜ਼ਾਂ ਦੇ ਬਾਰੇ ਗਿਆਨ ਹੁੰਦਾ ਹੀ ਹੈ, ਇੰਨਾ ਕੁ ਤਾਂ ਕਾਮਨ ਜਿਹੜੀ ਸੈਂਸ ਦੀ ਗੱਲ ਹੈ। ਬਟ ਸਟਿਲ ਇਹ ਕਹਿ ਸਕਦੀ ਹੈ ਕਿ ਉੱਥੇ ਜਿਵੇਂ ਇਹਨੇ ਕਿਹਾ ਕਿ ਜਿਹਨੇ ਮੇਰੀ ਫੋਟੋ ਖਿੱਚੀ ਆ ਜਾਂ ਵੀਡੀਓ ਬਣਾਈ ਆ ਉਹ ਵੀ ਇੱਕ ਸਰਦਾਰ ਸੀ। ਬਾਕੀ ਬਹੁਤ ਦਰਬਾਰ ਸਾਹਿਬ ਦੇ ਵਿੱਚ ਤਾਂ ਆਲਰੇਡੀ ਆਲਵੇਜ਼ ਬਹੁਤ ਸਾਰੇ ਲੋਕ ਹੁੰਦੇ ਆ, ਤੇ ਉਸੇ ਸਮੇਂ ਕਿਉਂ ਨਹੀਂ ਕਿਸੇ ਨੇ ਜਾ ਕੇ ਕਿਹਾ ਕਿ ਭੈਣ ਮੇਰੀਏ ਤੂੰ ਇੱਥੇ ਇਦਾਂ ਨਹੀਂ ਕਰ ਸਕਦੀ, ਇਹ ਜਿਹੜੀ ਆ ਤੂੰ ਬੇਅਦਬੀ ਕਰ ਰਹੀ ਆ, ਬੇਹੁਰਮਤੀ ਕਰ ਰਹੀ ਆ ਸਾਡੇ ਜਿਹੜਾ ਪਵਿੱਤਰ ਧਾਰਮਿਕ ਸਥਾਨ ਤੇ ਆ ਕੇ, ਤੇ ਤੂੰ ਆਪਣੀ ਜਿਹੜੀ ਆ ਇਹ ਯੋਗ ਦੀ ਜਿਹੜਾ ਤੇਰਾ ਆਸਣ ਆ, ਇਹ ਤੂੰ ਇੱਥੇ ਇਦਾਂ ਨਹੀਂ ਕਰ ਸਕਦੀ। ਸੋ ਇਹ ਉਦੋਂ ਵੀ ਜਿਹੜਾ ਹੋਣਾ ਚਾਹੀਦਾ ਸੀਗਾ। ਸੋਸ਼ਲ ਮੀਡੀਆ ਤੇ ਤਾਂ ਚਲੋ ਆਪਾਂ ਸਾਰੇ ਇਸ ਚੀਜ਼ ਨੂੰ ਲੈ ਕੇ ਫਿਰ ਬੋਲਦੇ ਹਾਂ, ਪਰ ਉਦੋਂ ਉਸ ਮਸਲੇ ਦਾ ਜਿਹੜਾ ਉੱਥੇ ਬਹੁਤ ਤਰੀਕੇ ਨਾਲ ਪਿਆਰ ਨਾਲ ਸਮਝਾ ਕੇ ਉੱਥੇ ਉਦੋਂ ਹੀ ਇਹਦਾ ਹੱਲ ਹੋ ਸਕਦਾ ਸੀਗਾ। ਤੇ ਖੈਰ ਹੁਣ ਅੱਗੇ ਇਹਦੇ ਵਿੱਚ ਹੋਰ ਕੀ ਨਿਕਲ ਕੇ ਸਾਹਮਣੇ ਆਉਂਦਾ, ਲਗਾਤਾਰ ਇਹਦੇ ਤੇ ਆਪਾਂ ਦੇਖਦੇ ਰਵਾਂਗੇ, ਤੁਹਾਡੇ ਨਾਲ ਜਿਹੜਾ ਗੱਲਬਾਤ ਕਰਦੇ ਰਵਾਂਗੇ, ਆਪਾਂ ਹਰ ਰੋਜ਼ ਜੁੜੀਦਾ ਹੀ ਆ। ਸੋ ਅਗਲੇ ਵੀਲੌਗ ਦੇ ਵਿੱਚ ਦੇਖਦੇ ਆ ਕਿ ਇਹਦੇ ਵਿੱਚ ਕੀ ਹੋਰ ਅਪਡੇਟਸ ਹੁੰਦੀਆਂ, ਜਾਂ ਇਹ ਕੁੜੀ ਦੇ ਵੱਲੋਂ ਕੀ ਆਉਂਦਾ, ਜਾਂ ਜੇ sgpc ਦੇ ਵੱਲੋਂ ਜਾਂ ਹੋਰ ਕੋਈ ਵੀ ਜਿਹੜਾ ਬਿਆਨ ਹੋਇਆ ਉਹ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਦੇ ਆ। ਜਾਂਦੇ ਜਾਂਦੇ ਜੀ ਲੋਕ ਸਭਾ ਦੇ ਵਿੱਚ ਜਿਹੜੇ ਮੈਂਬਰ ਆਫ ਪਾਰਲੀਮੈਂਟ ਆ, ਉਹਨਾਂ ਨੇ ਸਹੁੰ ਚੁੱਕਣ ਦਾ ਉਹਨਾਂ ਦਾ ਕੰਮ ਅੱਜ ਸ਼ੁਰੂ ਹੋ ਗਿਆ। ਪਰਸੋਂ ਨੂੰ ਜਿਹੜਾ ਛੱਬੀ ਤਰੀਕ ਨੂੰ ਲੋਕ ਸਭਾ ਦੇ ਸਪੀਕਰ ਦੀ ਚੋਣ ਹੋਣੀ ਆ, ਜੋ ਕਿ ਇਸ ਲੋਕ ਸਭਾ ਦੇ ਪਹਿਲੇ ਸੈਸ਼ਨ ਦੇ ਵਿੱਚ ਸਭ ਤੋਂ ਅਹਿਮ ਜਿਹੜੀ ਆ ਗੱਲ ਰਹਿਣੀ ਆ, ਸਭ ਤੋਂ ਅਹਿਮ ਲੜਾਈ ਵੀ ਆ ਭਾਜਪਾ ਦੀ। ਦੇਖਦੇ ਆ ਉਹ ਇਹਨੂੰ ਕਿਵੇਂ ਜਿਹੜੇ ਆ ਜਿੱਤ ਪਾਉਂਦੇ ਆ। ਪੰਜਾਬ ਦੀ ਸਿਆਸਤ ਦੀ ਗੱਲ ਕਰੀਏ ਤਾਂ ਇਹ ਰਹਿ ਰਹਿ ਕੇ ਇਦਾਂ ਦੀ ਗੱਲ ਸਾਹਮਣੇ ਆ ਜਾਂਦੀ ਆ। ਹੁਣ ਬਾਜਵਾ ਸਾਹਿਬ ਨੇ ਕਹਿੰਦੇ ਕਹਿ ਦਿੱਤਾ ਕਿ ਜੀ ਇਹਨਾਂ ਦੇ ਤਾਂ ਪੰਤਾਲੀ ਜਿਹੜੇ ਐਮਐਲਏ ਆਮ ਆਦਮੀ ਪਾਰਟੀ ਦੇ ਉਹ ਭਾਜਪਾ ਦੇ ਨਾਲ ਗੱਲਬਾਤ ਦੇ ਵਿੱਚ ਆ। ਇਹਦਾ ਸਖਤ ਜਵਾਬ ਵੀ ਦਿੱਤਾ ਜਿਹੜੇ ਆ ਸਾਡੇ ਖਜ਼ਾਨਾ ਮੰਤਰੀ ਨੇ, ਤੇ ਉਹਨਾਂ ਨੇ ਕਿਹਾ ਕਿ ਇਹ ਤਾਂ ਦਸ ਬਾਰਾਂ ਪੌੜੀਆਂ ਉੱਤੇ ਚੜ੍ਹ ਜਾਣ ਤਾਂ ਭਾਜਪਾ ਜੁਆਇਨ ਕਰ ਸਕਦੇ ਆ। ਸੋ ਖੈਰ ਇਦਾਂ ਦੀਆਂ ਗੱਲਾਂ ਤਾਂ ਅੱਗੇ ਮਾਨ ਸਾਹਿਬ ਵੱਲੋਂ ਵੀ ਕੀਤੀਆਂ ਜਾਂਦੀਆਂ ਰਹੀਆਂ, ਪਰ ਇਹ ਜ਼ਰੂਰ ਹੈ ਕਿ ਵੀ ਆਮ ਆਦਮੀ ਪਾਰਟੀ ਦੀ ਜੇਕਰ ਆਪਾਂ ਲੀਡਰਸ਼ਿਪ ਨੂੰ ਲੈ ਕੇ ਦੇਖੀਏ, ਆਮ ਆਦਮੀ ਪਾਰਟੀ ਜਿਹੜਾ ਉਹਨਾਂ ਦੇ ਵਿੱਚ I don't think ਕਿ ਐਡਾ ਵੱਡਾ ਹਜੇ ਕਿਹੜਾ ਲੀਡਰ ਹੈ ਜਿਹੜਾ ਭਗਵੰਤ ਮਾਨ ਨੂੰ ਰਿਪਲੇਸ ਕਰ ਸਕਦਾ। ਇਹ ਗੱਲਾਂ ਪਹਿਲਾਂ ਵੀ ਚਲਾਉਂਦੇ ਰਹੇ ਆਪੋਜੀਸ਼ਨ ਵਾਲੇ, ਜਾਂ ਹੁਣ ਵੀ ਇਹਨਾਂ ਦੇ ਵੱਲੋਂ ਜਿਹੜੀਆਂ ਕਹਿੰਦੀਆਂ ਕਹੀਆਂ ਜਾਂਦੀਆਂ। ਬੀਜੀ ਬੀਜੇਪੀ ਕਿਵੇਂ ਜੀ ਇੰਨਾ ਵੱਡੇ ਲੈਵਲ ਤੇ ਜਾ ਕੇ ਕਿਵੇਂ ਉਲਟ ਫੇਰ ਤੁਸੀਂ ਕਰ ਸਕਦੇ ਆ? ਤੇ ਕਿਹੜੇ ਕਈ ਵਾਰ ਤਾਂ ਇਦਾਂ ਹੁੰਦਾ ਨਾ ਕਿ ਪਾਰਟੀਆਂ ਦੇ ਵਿੱਚ ਦੋ ਧੜੇ ਹੁੰਦੇ ਆ, ਇੱਕ ਧੜੇ ਦੇ ਨਾਲ ਵੀ ਬਹੁਤ ਸਾਰੇ ਲੋਕ ਹੁੰਦੇ ਆ, ਚਲੋ ਜੇ ਘੱਟ ਵੀ ਹੋਣ ਤੇ ਮੁੱਖ ਮੰਤਰੀ ਦਾ ਜਿਹੜਾ ਬਰਾਬਰ ਦਾ ਕੋਈ ਆਗੂ ਹੋਵੇ ਉਹਦੇ ਨਾਲ ਵੀ ਕਾਫੀ ਜਿਹੜੇ ਆ ਲੋਕ ਹੁੰਦੇ ਆ ਜਾਂ ਐਮਐਲਏ ਹੁੰਦੇ ਆ। ਤੇ ਜਦੋਂ ਕੋਈ ਇਦਾਂ ਦੀ ਗੱਲ ਹੋਵੇ ਜਿਹੜੀ ਕੋਈ ਵਿਰੋਧੀ ਧਿਰ ਹੁੰਦੀ ਆ, ਉਹ ਉਹਨਾਂ ਨੂੰ ਆਪਣੇ ਨਾਲ ਲਿਆ ਕੇ, ਜਿੱਦਾਂ ਆਪਾਂ ਮਹਾਰਾਸ਼ਟਰ ਦੇ ਵਿੱਚ ਦੇਖਿਆ ਸ਼ਿਵ ਸੈਨਾ ਦੇ ਦੋ ਟੁਕੜੇ ਹੋਏ, ਜਿਹੜੇ ਸ਼ਿੰਦੇ ਧੜਾ ਸੀ ਉਹ ਭਾਜਪਾ ਦੇ ਨਾਲ ਚਲੇ ਗਿਆ ਤੇ ਉਹਨੇ ਉਹਨਾਂ ਦੇ ਨਾਲ ਜਾ ਕੇ ਸਰਕਾਰ ਬਣਾ ਲਈ, ਸ਼ਿੰਦੇ ਸਾਹਿਬ ਜਿਹੜੇ ਆ ਮੁੱਖ ਮੰਤਰੀ ਬਣ ਗਏ ਮਹਾਰਾਸ਼ਟਰ ਦੇ। ਹੁਣ ਪੰਜਾਬ ਦੇ ਵਿੱਚ ਤੁਸੀਂ ਦੇਖੋ ਕਿ ਕੋਈ ਇਦਾਂ ਦਾ ਧੜਾ ਹੈਗਾ ਜਿਹੜਾ ਭਗਵੰਤ ਮਾਨ ਸਾਹਿਬ ਨੂੰ ਚੁਣੌਤੀ ਦਿੰਦਾ ਹੋਵੇ? ਮੇਰੀ ਜਾਚੇ ਤਾਂ ਇਦਾਂ ਦਾ ਕੋਈ ਧੜਾ ਨਹੀਂ ਜਾਂ ਇਦਾਂ ਦਾ ਕੋਈ ਲੀਡਰ ਵੀ ਹੈ ਨਹੀਂ ਜਿਹੜਾ ਭਗਵੰਤ ਮਾਨ ਸਾਹਿਬ ਦੇ ਬਰਾਬਰ ਦਾ ਹੋਵੇ। ਦੋ ਤਿੰਨ ਕੁ ਨਾਮ ਜ਼ਰੂਰ ਨੇ, ਜਿਹੜੇ ਇੱਕ ਸਪੀਕਰ ਨੇ ਸਾਡੇ ਤੇ ਸੰਧਵਾਂ ਸਾਹਿਬ ਤੇ ਬਾਕੀ ਜਿਹੜੇ ਫਾਈਨੈਂਸ ਮਿਨਿਸਟਰ ਨੇ, ਉਹ ਵੀ ਇਸ ਜਿਹੜਾ ਮੈਨੂੰ ਨਹੀਂ ਲੱਗਦਾ ਕਿ ਭਗਵੰਤ ਮਾਨ ਸਾਹਿਬ ਨੂੰ ਉਸ ਤਰੀਕੇ ਨਾਲ ਚੁਣੌਤੀ ਦੇ ਸਕਦੇ ਆ। ਜਿਹੜੇ ਪੁਰਾਣੇ ਇਹਨਾਂ ਦੇ ਆਗੂ ਸੀਗੇ, ਚਾਹੇ ਅਰੋੜਾ ਸਾਹਿਬ ਸੀਗੇ ਚਾਹੇ ਬਲਜਿੰਦਰ ਕੌਰ ਸੀਗੀ, ਉਹ ਉਸ ਤਰੀਕੇ ਨਾਲ ਆਪਾਂ ਨੂੰ ਨਜ਼ਰ ਹੀ ਨਹੀਂ ਆਉਂਦੇ। ਤੇ ਮੀਤ ਹੇਰ ਸਾਹਿਬ ਸੀਗੇ ਪੁਰਾਣੇ ਇਹਨਾਂ ਦੇ, ਉਹ ਚਲੋ ਹੁਣ ਮੈਂਬਰ ਆਫ ਪਾਰਲੀਮੈਂਟ ਬਣ ਗਏ ਨੇ, ਉਹ ਤਾਂ ਚਲੋ ਨਿਕਲੇ ਹੀ ਗਏ ਆਪਣੀ ਵਿਧਾਨ ਸਭਾ ਦੇ ਵਿੱਚੋਂ। ਸੋ ਇਦਾਂ ਦੀ ਕੋਈ ਸਥਿਤੀ ਹਾਲ ਫਿਲਹਾਲ ਤਾਂ ਨਹੀਂ ਲੱਗਦੀ। ਵੈਸੇ ਉਦਾਂ ਹੀ ਜਿਹੜੀਆਂ ਖਬਰਾਂ ਬਣਾਉਣੀਆਂ ਬਣਾਈ ਜਾਣ, ਆਪੋਜੀਸ਼ਨ ਵਾਲੇ ਕਹੀ ਜਾਣ, ਵੈਸੇ ਵੀ ਵੈਸੇ ਸਿਆਸਤ ਦੇ ਵਿੱਚ ਉਲਟ ਫੇਰ ਹੋਣ ਨੂੰ ਕੋਈ ਕਈ ਵਾਰ ਜ਼ਿਆਦਾ ਟਾਈਮ ਨਹੀਂ ਲੱਗਦਾ ਹੁੰਦਾ, ਪਰ ਐਟ ਦਾ ਮੋਮੈਂਟ ਜੇਕਰ ਆਪਾਂ ਜਿਹੜਾ ਦੇਖੀਏ ਫੈਕਟਸ ਦੇ ਆਧਾਰ ਦੇ ਉੱਤੇ ਇਹ ਤਾਂ ਹੋ ਸਕਦਾ ਕਿ ਆਮ ਆਦਮੀ ਪਾਰਟੀ ਦੇ ਅੰਦਰੂਨੀ ਹਲਕਿਆਂ ਦੇ ਵਿੱਚ ਚੋਣਾਂ ਹਾਰਨ ਤੋਂ ਬਾਅਦ ਕੋਈ ਜਿਹੜੀ ਆ ਖਿੱਚਧੂਹ ਚੱਲਦੀ ਹੋਵੇ, ਪਰ ਭਗਵੰਤ ਮਾਨ ਨੂੰ ਐਡਾ ਜ਼ਿਆਦਾ ਕੋਈ ਉਹਨਾਂ ਨੂੰ ਖਤਰਾ ਹੋਵੇ ਉਹਨਾਂ ਦੀ ਕੁਰਸੀ ਨੂੰ ਲੈ ਕੇ, ਹਜੇ ਤੱਕ ਤਾਂ ਉਹ ਜਿਹੜਾ ਜਾਪ ਨਹੀਂ ਰਿਹਾ। ਤੇ ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਦੇ ਹਾਂ ਜੀ ਕਿੱਧਰ ਨੂੰ ਸਥਿਤੀਆਂ ਜਾਂਦੀਆਂ ਨੇ। ਲੋਕ ਸਭਾ ਦੇ ਸਪੀਕਰ ਦੀ ਚੋਣ ਵੀ ਬਹੁਤ ਹੀ ਅਹਿਮ ਹੈ। ਬਾਕੀ ਜਿਹੜਾ ਅਰਚਨਾ ਮਕਵਾਨਾ ਵਾਲੇ ਆਪਾਂ ਕੇਸ ਦੀ ਗੱਲ ਕੀਤੀ ਹੈ, ਲਗਾਤਾਰ ਇਹਦੇ ਵਿੱਚ ਜੋ ਵੀ ਅਪਡੇਟਸ ਹੋਣਗੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਜੇਕਰ YouTube ਤੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ, ਜੇਕਰ TikTok ਤੇ ਹੋ ਤਾਂ ਫੋਲੋ ਜ਼ਰੂਰ ਕਰ ਲੈਣਾ। ਬਹੁਤ ਧੰਨਵਾਦ।